ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ Today ਦੇਖ ਰਹੇ ਹੋ ਜੀ। ਗੱਲ ਕਰਨ ਜਾ ਰਹੇ ਹਾਂ ਅੱਜ ਰਾਤ ਦੇ ਮੌਸਮ ਦੇ ਹਾਲਾਤ ਗਿਆਰਾਂ ਦਸੰਬਰ ਦੋ ਹਜ਼ਾਰ ਚੌਵੀ ਕਿਵੇਂ ਦੇ ਰਹਿਣ ਵਾਲੇ ਨੇ। ਸੈਟਲਾਈਟ ਇਮੇਜ ਦੇਖਾਂਗੇ, ਮੌਸਮ ਦੇ ਹਾਲਾਤ ਕੀ ਕਹਿ ਰਹੇ ਨੇ, ਬੱਦਲਵਾਈ ਸਿਸਟਮ ਕਿਵੇਂ ਦਾ ਹੈ, ਠੰਡ ਅਤੇ ਧੁੰਦ ਦਾ ਅਸਰ, ਕੋਹਰੇ ਦਾ ਪ੍ਰਭਾਵ ਕਿਹੜੇ ਇਲਾਕੇ ਵਿੱਚ ਰਹਿਣ ਵਾਲਾ ਹੈ, ਸਾਰੀ ਜਾਣਕਾਰੀ ਤੁਹਾਡੇ ਸਾਹਮਣੇ ਰੱਖਣ ਜਾ ਰਹੇ ਹਾਂ। ਤਾਜ਼ਾ ਸੈਟਲਾਈਟ ਇਮੇਜ ਕੀਤੀ ਜਾਵੇ ਸ਼ੇਅਰ ਤਾਂ ਦੇਖ ਰਹੇ ਹੋ ਕਿ ਪੰਜਾਬ ਦੇ ਉੱਤਰੀ ਪੂਰਬੀ ਪਾਸੇ ਜਾਂ ਫਿਰ ਉੱਤਰੀ ਪੰਜਾਬ ਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਇਹਨਾਂ ਇਲਾਕਿਆਂ ਦੇ ਵਿੱਚ ਇੱਕ ਬੱਦਲੀ ਸਿਸਟਮ ਲਗਾਤਾਰ ਐਕਟੀਵੇਟ ਦਿਖਾਈ ਦੇ ਰਿਹਾ, ਜਿਸ ਦੇ ਕਾਰਨ ਪੰਜਾਬ ਦੇ ਇਹਨਾਂ ਇਲਾਕਿਆਂ ਦੇ ਵਿੱਚ ਸਾਨੂੰ ਬੱਦਲਵਾਈ ਦੇ ਨਾਲ ਹਲਕੀ ਦਰਮਿਆਨੀ ਕਿਣਮਣ ਕਣੀ ਅਤੇ ਮੀਂਹ ਦੇ ਹਾਲਾਤ ਬਣਦੇ ਹੋਏ ਅੱਜ ਰਾਤ ਦਿਖਾਈ ਦੇ ਸਕਦੇ ਨੇ। ਅਜਿਹਾ ਨਹੀਂ ਹੈ ਕਿ ਕਾਫੀ ਜ਼ਿਆਦਾ ਮੀਂਹ ਹੋਵੇਗਾ, ਕਿਣਮਣ ਕਣੀ ਦੇ ਹੀ ਜ਼ਿਆਦਾ ਅਸਰ ਨੇ ਤੇ ਲਗਭਗ ਉਮੀਦ ਇਹ ਹੈ ਕਿ ਠੰਡ ਦੇ ਹਾਲਾਤ ਵੀ ਇਹਨਾਂ ਇਲਾਕਿਆਂ ਵਿੱਚ ਬਾਕੀ ਪੰਜਾਬ ਨਾਲੋਂ ਜ਼ਿਆਦਾ ਬਣਦੇ ਹੋਏ ਦਿਖਾਈ ਦੇਣਗੇ। ਅਗਰ ਗੱਲ ਕੀਤੀ ਜਾਵੇ ਸਿਸਟਮ ਦੀ ਤਾਂ ਇਹ ਸਿਸਟਮ ਲਗਭਗ ਰਾਤ ਦੋ ਤੋਂ ਤਿੰਨ ਵਜੇ ਦੇ ਕਰੀਬ ਸਾਫ਼ ਹੋ ਜਾਵੇਗਾ। ਮੌਸਮ ਦੇ ਕੋਈ ਵੱਡੇ ਉਤਾਰ ਚੜ੍ਹਾਅ ਸਾਨੂੰ ਦੇਖਣ ਨੂੰ ਨਹੀਂ ਮਿਲਦੇ। ਇਸ ਸਮੇਂ ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਓਵਰਆਲ ਪੰਜਾਬ ਦੇ ਵਿੱਚ ਤਾਪਮਾਨ ਪੰਦਰਾਂ ਡਿਗਰੀ ਦੇ ਨੇੜੇ ਤੇੜੇ ਹੈ ਅਤੇ ਸਵੇਰ ਹੁੰਦੇ ਹੁੰਦੇ ਤਾਪਮਾਨ ਤਿੰਨ ਡਿਗਰੀ ਤੱਕ ਪਹੁੰਚ ਜਾਵੇਗਾ, ਕਿਉਂਕਿ ਕੋਲਡ ਵੇਵ ਦੀ ਜਾਣਕਾਰੀ ਅਲਰਟ ਮੌਸਮ ਵਿਭਾਗ ਵੱਲੋਂ ਪਹਿਲਾਂ ਹੀ ਕਰ ਦਿੱਤਾ ਗਿਆ ਸੀ ਤੇ ਜਿਸ ਦੀ ਪੁਸ਼ਟੀ ਅਸੀਂ ਹੁਣ ਅੱਜ ਰਾਤ ਵੀ ਕਰ ਰਹੇ ਕਿ ਅੱਜ ਰਾਤ ਵੀ ਠੰਡੇ ਸ਼ੀਤ ਲਹਿਰ, ਕੋਲਡ ਵੇਵ ਦੇ ਹਾਲਾਤ ਰਹਿਣਗੇ, ਜਿਸ ਦੇ ਵਿੱਚ ਉਮੀਦ ਕੀਤੀ ਜਾ ਰਹੀ ਹੈ ਕਿ ਕਾਫੀ ਜਿਹੜੇ ਜ਼ਿਲ੍ਹੇ ਨੇ ਪੰਜਾਬ ਦੇ ਉਹ ਠੰਡ ਦੇ ਅੰਦਰ ਆਉਂਦੇ ਹੋਏ ਦਿਖਾਈ ਦੇ ਰਹੇ ਨੇ। ਇਸੇ ਕਰਕੇ ਰਿਕੁਐਸਟ ਹੈ ਤੁਹਾਡੇ ਸਾਹਮਣੇ ਕਿ ਤੁਸੀਂ ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਜਿਹੀਆਂ ਜਾਣਕਾਰੀਆਂ ਮੌਸਮ ਦੀਆਂ ਤੁਹਾਨੂੰ ਮਿਲਦੀਆਂ ਰਹਿਣ, ਤੁਸੀਂ ਜਾਣਕਾਰੀ ਲੈ ਕੇ ਲਾਹੇਵੰਦ ਹੋ ਸਕੋ ਅਤੇ ਤੁਸੀਂ ਮੌਸਮ ਦੇ ਜਿੰਨੇ ਵੀ ਅਪਡੇਟ ਆਉਂਦੀਆਂ ਨੇ ਉਹ ਤੁਹਾਨੂੰ ਲਗਾਤਾਰ ਮਿਲਦੀਆਂ ਰਹਿਣ। ਇਸ ਤੋਂ ਇਲਾਵਾ ਓਵਰਆਲ ਗੱਲ ਕੀਤੀ ਜਾਵੇ ਤਾਂ ਮੌਸਮ ਠੀਕ ਹੈ, ਪੱਛਮੀ ਹਵਾ ਚੱਲਦੀ ਰਹੇਗੀ ਪੰਜ ਦਸ ਕਿਲੋਮੀਟਰ ਪ੍ਰਤੀ ਘੰਟਾ ਦੀ ਕਿਸੇ ਕਿਸੇ ਇਲਾਕੇ ਦੇ ਵਿੱਚ ਤੇ ਸਵੇਰ ਦੇ ਵੇਲੇ ਤੱਕ ਤਾਪਮਾਨ ਕਾਫੀ ਠੰਡੇ ਹੁੰਦੇ ਦਿਖਾਈ ਦੇਣਗੇ ਪੰਜਾਬ ਦੇ ਵਿੱਚ। ਬਾਕੀ ਕੋਈ ਵੀ ਅਪਡੇਟ ਆਉਂਦੀ ਹੈ ਸਭ ਤੋਂ ਪਹਿਲਾਂ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।